ਕੀ ਗੁਰੂ ਅੰਗਦ ਦੇਵ ਜੀ ਦੇ ਲੰਗਰ ਵਿੱਚ ਮਾਸ ਪੱਕਦਾ ਸੀ? ਜੇ ਇਹ ਸੱਚ ਹੈ ਤਾਂ ਅੱਜ ਸਿੱਖ ਲੰਗਰ ਵਿੱਚ ਮਾਸ ਕਿਉਂ ਨਹੀਂ ਬਣਦਾ? ਕੀ ਸਿੱਖ ਮਰਿਆਦਾ ਵਿੱਚ ਅਜਿਹਾ ਕੋਈ ਬਦਲਾਵ ਆਇਆ ਸੀ? ਪਰ ਜੇ ਇਹ ਗੱਲ ਝੂਠੀ ਹੈ ਤਾਂ ਸਭ ਤੋਂ ਪਹਿਲਾਂ ਇਹ ਗੱਲ ਚਲਾਈ ਕਿਸ ਨੇ? ਕੀ ਮਨੋਰਥ ਸੀ ਇਸ ਕਹਾਣੀ ਦੇ ਪਿੱਛੇ? ਅੱਜ ਕਈ ਇਤਿਹਾਸਕਾਰ ਦੱਸਦੇ ਹਨ ਕਿ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਮਾਸ ਖਾਣ ਲਈ ਦਿੱਤਾ ਸੀ। ਇਸ ਦੇ ਹੱਕ ਵਿੱਚ ਉਹ 250 ਸਾਲ ਪੁਰਾਣੇ ਇੱਕ ਗ੍ਰੰਥ ਦਾ ਹਵਾਲਾ ਵੀ ਦਿੰਦੇ ਹਨ। ਪਰ ਇਹ ਗ੍ਰੰਥ ਕਿਸ ਨੇ ਲਿਖਿਆ? ਸਭ ਤੋਂ ਪਹਿਲਾਂ ਇਹ ਗੱਲ ਕਿਸ ਨੇ ਤੇ ਕਿਉਂ ਲਿਖੀ? ਇਸ ਸਾਖੀ ਦਾ ਅਸਲ ਸੱਚ ਹੈ ਕੀ? ਕੀ ਬਾਕੀ ਗੁਰੂ ਸਾਹਿਬਾਨਾਂ ਵੇਲੇ ਵੀ ਲੰਗਰ ਦੇ ਵਿੱਚ ਮਾਸ ਬਣਦਾ ਸੀ ਜਾਂ ਮਾਸ ਵਰਤਾਇਆ ਜਾਂਦਾ ਸੀ? ਅਸੀਂ ਅੱਜ ਦੀ ਇਸ ਵੀਡੀਓ ਵਿੱਚ ਇਸ ਟੌਪਿਕ ਉੱਪਰ ਇਤਿਹਾਸਕ ਸਰੋਤਾਂ ਦੇ ਆਧਾਰ 'ਤੇ ਖੁੱਲ੍ਹ ਕੇ ਵਿਚਾਰ ਕਰਾਂਗੇ ਅਤੇ ਤੁਹਾਨੂੰ ਇਸ ਸਾਖੀ ਬਾਰੇ ਉਹ ਗੱਲਾਂ ਦੱਸਾਂਗੇ ਜੋ ਤੁਹਾਨੂੰ ਹੋਰ ਕਿਤੋਂ ਵੀ ਪਤਾ ਨਹੀਂ ਲੱਗਣੀਆਂ। ਆਖਰਕਾਰ ਫੈਸਲਾ ਤੁਸੀਂ ਹੀ ਕਰਿਓ, ਪਰ ਸੱਚ ਜਾਣ ਕੇ ਇਹ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ।